ਹਾਂਜੀ ਕਿਸਾਨ ਵੀਰੋ, ਜਿਵੇਂ ਤੁਹਾਡੇ ਨਾਲ ਪਹਿਲਾਂ ਆਪਾਂ ਜਿਹੜੀ ਹੈਗੀ ਆ ਕੁਦਰਤੀ ਖੇਤੀ ਬਾਰੇ ਭੁਪਿੰਦਰ ਸਿੰਘ ਰੋਡੇ ਜੀ ਨਾਲ ਗੱਲ ਕੀਤੀ ਆ। ਸੋ ਆਹ ਫੀਲਡ ਆ ਜਿੱਥੇ ਇਹਨਾਂ ਨੇ ਜਿਹੜੀ ਬੈੱਡਾਂ ਦੇ ਉੱਤੇ ਲਸਣ ਦੀ ਬਿਜਾਈ ਕੀਤੀ। ਫੀਲਡ ਮਾੜਾ ਜਿਹਾ ਦਿਖਾਇਓ, ਜਿਹੜੀ ਲਸਣ ਦੀ ਬਿਜਾਈ ਕੀਤੀ ਆ। ਆਹ ਜਿਹੜੇ ਬੂਟੇ ਆ, ਜਦੋਂ ਇਹਨਾਂ ਨੇ ਵਿੱਚ ਖੇਤ ਦੇ ਵਿੱਚ ਰੋਟਾਵੇਟਰ ਮਾਰਿਆ ਸੀਗਾ, ਉਹਨਾਂ ਨੇ ਪਹਿਲਾਂ ਉਹ ਖੇਤ ਆ ਜਿਹੜਾ ਉਹ ਪਹਿਲਾਂ ਉਨੱਤੀ ਸਤਾਹਠ ਵਾਲੀ ਜਿਹੜੀ ਹੈਗੀ ਖੇਤ ਦੇ ਵਿੱਚ ਉਹ ਵਰ ਬਿਜਾਈ ਕੀਤੀ ਸੀਗੀ, ਤੇ ਜਦੋਂ ਇਹਨਾਂ ਨੇ ਇੱਥੇ ਉਹ ਵਰਤਿਆ ਤੇ ਉਹਦੇ ਵਿੱਚੋਂ ਦਾਣੇ ਡਿੱਗ ਗਏ।
ਰੋਟਾਵੇਟਰ ਨਾਲ ਬਿਜਾਈ ਕੀਤੀ।
ਇਹ ਤੁਸੀਂ ਹੈਰਾਨ ਹੋ ਜਾਓਗੇ ਵੀ ਆਹ ਇੱਕ ਬੂਟਾ, ਇਹਦੇ ਐਵਰੇਜ ਅਸੀਂ ਗਿਣੀਆਂ ਪੰਜਾਹ ਪਚਵੰਜਾ ਟਾਹਣੀਆਂ ਇੱਕ ਬੂਟੇ ਤੋਂ, ਤੇ ਸਿੱਟਾ ਦੇਖ ਲਓ ਕਿੰਨਾ, ਨੇੜੇ ਹੋ ਕੇ ਮਾੜਾ ਜਿਹਾ ਦਿਖਾ ਦਿਓ। ਇਹ ਕਿਸਾਨ ਵੀਰੋ ਦਿਖਾਉਣ ਦਾ ਮਤਲਬ ਇਹ ਹੈ, ਇਹਦੇ ਵਿੱਚ ਦੋ ਗੱਲਾਂ ਨੇ। ਇੱਕ ਤਾਂ ਇਹ ਆਰਗੈਨਿਕ ਫਾਰਮ ਹੈ, ਇਹ ਲੰਬੇ ਸਮੇਂ ਤੋਂ ਜਿਹੜੀ ਇਹ 'ਚ ਕੁਦਰਤੀ ਖੇਤੀ ਹੋ ਰਹੀ ਆ, ਤੇ ਇਹਦੇ ਵਿੱਚ ਜਿਹੜੀ ਸੋਇਲ ਆ, ਮਿੱਟੀ ਆ, ਉਹਦੀ ਹੈਲਥ ਬੈਲੈਂਸ ਆ, ਉਹਦੀ ਸਿਹਤ ਬੜੀ ਸੋਹਣੀ ਹੈ, ਤਾਂ ਬੂਟੇ ਨੂੰ ਜਿਹੜਾ ਪੂਰਾ ਨਿਊਟ੍ਰੀਐਂਟ ਮਿਲਿਆ, ਕਿਉਂਕਿ ਸਿੱਟਾ ਵੱਡਾ ਹੋਣ ਦਾ ਕਾਰਨ। ਦੂਜੇ ਨੰਬਰ ਤੇ ਜਿਹੜੀ ਬੈੱਡਾਂ ਤੇ ਬਿਜਾਈ ਹੈ, ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ, ਬੈੱਡਾਂ ਤੇ ਬਿਜਾਈ ਹੋਣ ਨਾਲ ਜਿਹੜੇ ਨਿਊਟ੍ਰੀਐਂਟ ਆ ਜਾਂ ਤੱਤ ਜ਼ਿਆਦਾ ਮਿਲਦੇ ਆ। ਸੋ ਇਹ ਹੈਰਾਨੀਜਨਕ ਗੱਲ ਆ ਵੀ ਇੱਕ ਬੂਟੇ ਦੇ ਉੱਤੇ ਪੰਜਾਹ ਟਾਹਣੀਆਂ, ਉਹ ਵੀ ਇੰਨੀਆਂ ਸਟਰੋਂਗ ਆ, ਤੇ ਇੱਕ ਬੈੱਡ ਦੇ ਨਾਲ ਜਿਹੜਾ ਹੈਗਾ ਬੈੱਡ ਦੇ ਉੱਤੇ ਬਿਜਾਈ ਵੈਸੇ ਵੀ ਕਣਕ ਘੱਟ ਦਿਖਦੀ, ਵੀ ਇਹ ਇੰਨੀ ਸਟਰੋਂਗ ਆ ਵੀ ਉੱਤੋਂ ਭਾਰੇ ਛਿੱਟੇ ਹੋਣ ਦੇ ਬਾਵਜੂਦ ਬੂਟਾ ਬੜਾ ਮਜ਼ਬੂਤੀ ਨਾਲ ਖੜਾ। ਸੋ ਜਿਹੜਾ ਅਸੀਂ ਭੁਪਿੰਦਰ ਜੀ ਨਾਲ, ਇਹਨਾਂ ਨੇ ਵੀ ਆਪਦਾ ਵਿਚਾਰ ਮੈਨੂੰ ਦੱਸਿਆ ਸੀ, ਅਸੀਂ ਹੁਣ ਇਸ ਵਾਰ ਜਿਹੜਾ ਹੈਗਾ ਬੈੱਡਾਂ ਦੇ ਉੱਤੇ ਝੋਨਾ ਲਾਉਣ ਦਾ ਵਿਚਾਰ ਕਰ ਰਹੇ ਹਾਂ। ਅਗਲੇ ਸਾਲ ਕਣਕ ਦੀ ਬਿਜਾਈ ਵੀ ਬੈੱਡਾਂ ਦੇ ਉੱਤੇ ਕਰਾਂਗੇ। ਬੈੱਡਾਂ ਉੱਤੇ ਜਿਹੜੇ ਕਿਸਾਨਾਂ ਨੇ ਬਿਜਾਈ ਕੀਤੀ ਜਾਂ ਇਹਦੇ ਬਾਰੇ ਕੋਈ ਵਿਚਾਰ ਦੇਣਾ, ਥੱਲੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ।